ਮਾਨਯੋਗ ਐਸਐਸਪੀ ਬਟਾਲਾ ਸਾਹਿਬ ਤੋਂ ਦਿਸ਼ਾ ਨਿਰਦੇਸ਼ ਮੁਤਾਬਕ ਅੱਜ ਅਸੀਂ ਸਪੈਸ਼ਲ ਫੋਰਸ ਦੇ ਨਾਲ ਇੱਕ ਮਾਰਚ ਕੱਢਿਆ, ਤਾਂ ਜੋ ਆਮ ਪਬਲਿਕ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਮਿਲੇ ਉਹਨਾਂ ਨੂੰ, ਠੀਕ ਹੈ, ਤਾਂ ਜੋ ਇਹ ਸ਼ੋਅ ਹੋ ਸਕੇ ਪੰਜਾਬ ਪੁਲਿਸ ਹਰ ਵੇਲੇ ਹਾਜ਼ਰ ਆ। ਸ਼ੋਅ ਨਹੀਂ ਕਰ ਰਹੇ ਆਪਾਂ, ਪ੍ਰੈਕਟੀਕਲੀ ਹਰ ਵੇਲੇ 24/7 ਹਾਜ਼ਰ ਆ ਆਮ ਲੋਕਾਂ ਦੀ ਸੇਵਾ ਵਾਸਤੇ। ਤੇ ਬਾਕੀ ਸਾਡੀ ਅਪੀਲ ਆ ਜਿਹੜੇ ਗੈਰ ਸਮਾਜਿਕ ਅਨਸਰ ਨੇ ਕਿ ਉਹ ਆਪਣਾ ਆਪਣਾ ਅਮਨ ਅਮਾਨ ਨਾਲ ਰਹਿਣ ਜਾਂ ਆਪਣਾ ਏਰੀਆ ਛੱਡ ਜਾਣ। ਕੋਈ ਦਹਿਸ਼ਤ ਨਹੀਂ ਹੋਣੀ ਚਾਹੀਦੀ, ਆਪਾਂ ਹਰ ਵੇਲੇ ਹਾਜ਼ਰ ਹਾਂ ਜੀ, ਦਹਿਸ਼ਤ ਵਾਲੀ ਗੱਲ ਕੋਈ ਨਹੀਂ ਹੈਗੀ। ਆਮ ਲੋਕ ਬੜੇ ਵਧੀਆ ਤਰੀਕੇ ਨਾਲ ਰਹਿ ਰਹੇ। ਦੇਖੋ, ਆਹ ਬਾਜ਼ਾਰ ਦੇ ਵਿੱਚ ਰੌਣਕਾਂ ਲੱਗੀਆਂ, ਕੋਈ ਦਹਿਸ਼ਤ ਵਾਲੀ ਕੋਈ ਗੱਲ ਨਹੀਂ ਜੀ।
ਸੋ ਕਾਫੀ ਦਿਨਾਂ ਤੋਂ ਜਿਹੜਾ ਵਾ ਬਟਾਲਾ ਦੇ ਵਿੱਚ ਇਸ ਵੇਲੇ ਸ਼ਾਂਤ ਮਾਹੌਲ ਚੱਲਣ ਡਿਆ ਵਾ, ਉੱਥੇ ਕਿਤੇ ਨਾ ਕਿਤੇ ਪੁਲਿਸ ਪ੍ਰਸ਼ੰਸਾ ਦੀ ਵੀ ਹੱਕਦਾਰ ਆ।
ਦੇਖੋ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਅਸੀਂ ਤਾਂ ਮੈਂ ਪਹਿਲਾਂ ਪਹਿਲਾਂ ਹੀ ਕਹਿ ਰਿਹਾ ਜੀ, Batala Police ਹਰ ਵੇਲੇ 24/7 ਹਾਜ਼ਰ ਆ ਬਟਾਲਾ ਪੁਲਿਸ ਦੀ ਸੇਵਾ ਵਾਸਤੇ। ਔਰ ਜਿੰਨੇ ਵੀ ਆਲੇ ਦੁਆਲੇ ਜੇ ਕਾਦੀਆਂ, ਸ਼੍ਰੀ ਹਰਗੋਬਿੰਦਪੁਰ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਉੱਥੇ ਵੀ ਸਾਡੇ ਸਾਜੇ SH ਫੌਜ ਜਿਹੜੀ ਹਾਜ਼ਰ ਹੈ ਜੀ।